ਚਾਈਨਾ ਜਿਵੇਂ ਹੀ ਕੈਲਾਸ਼ ਪਰਬਤ ਦੇ ਉੱਪਰ ਆਪਣਾ ਹੈਲੀਕਾਪਟਰ ਭੇਜਦਾ ਹੈ, ਉੱਥੇ ਰਿਸਰਚ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਸੇ ਟਾਈਮ ਹੀ ਉਹ ਕੈਲਾਸ਼ ਪਰਬਤ ਦੇ ਉੱਪਰ ਕਲਾਈਂਬਿੰਗ ਨੂੰ ਬੈਨ ਕਰ ਦਿੰਦਾ ਹੈ ਕਿ ਅੱਜ ਤੋਂ ਬਾਅਦ ਕੈਲਾਸ਼ ਪਰਬਤ ਦੇ ਉੱਪਰ ਕੋਈ ਵੀ ਚੜ੍ਹਾਈ ਨਹੀਂ ਕਰੇਗਾ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਕੈਲਾਸ਼ ਪਰਬਤ ਦੇ ਉੱਪਰ ਇਹ ਬੈਨ ਲੱਗਿਆ ਹੋਇਆ ਹੈ। ਇਹੀ ਕਾਰਨ ਹੈ ਕਿ ਸੰਨ ਉੱਨੀ ਸੌ ਅਠੱਤਰ ਦੇ ਵਿੱਚ ਹਿਟਲਰ ਨੇ ਵੀ ਆਪਣੀ ਇੱਕ ਟੀਮ ਭੇਜੀ ਸੀ ਕੈਲਾਸ਼ ਪਰਬਤ ਦੇ ਉੱਪਰ। ਅੱਜ ਤੋਂ ਕੁਝ ਸਾਲ ਪਹਿਲਾਂ ਪ੍ਰੋਫੈਸ਼ਨਲ ਮਾਊਂਟੇਨੀਅਰ ਜਾਂ ਕੀ ਇਹ ਤਜਰਬੇਕਾਰ ਪਰਬਤ ਰੋਹੀ ਇਹ ਸੋਚਦੇ ਨੇ ਕਿ ਉਹ ਕੈਲਾਸ਼ ਪਰਬਤ ਦੀ ਚੜ੍ਹਾਈ ਕਰਨਗੇ। ਇਹ ਸਾਰੇ ਦੇ ਸਾਰੇ ਜਿਹੜੇ ਪਰਬਤ ਰੋਹੀ ਜਾਂ ਕੀ ਇਹ ਮਾਊਂਟੇਨੀਅਰ ਦਾ ਜਿਹੜਾ ਇੱਕ ਗਰੁੱਪ ਸੀ, ਇਹਨਾਂ ਦੇ ਵਿੱਚੋਂ ਕਈ ਜਾਣੇ ਤਾਂ ਇਦਾਂ ਦੇ ਵੀ ਸਨ ਜਿਨ੍ਹਾਂ ਨੇ ਮਾਊਂਟ ਐਵਰੈਸਟ ਨੂੰ ਵੀ ਸਰ ਕੀਤਾ ਸੀ, ਉਸ ਦੀ ਚੜ੍ਹਾਈ ਵੀ ਕੀਤੀ ਸੀ। ਇਹ ਪੂਰੇ ਦਾ ਪੂਰਾ ਜਿਹੜਾ ਮਾਊਂਟੇਨੀਅਰ ਦਾ ਗਰੁੱਪ ਹੁੰਦਾ ਹੈ, ਇਹ ਪ੍ਰੋਫੈਸ਼ਨਲ ਮਾਊਂਟੇਨੀਅਰ ਹੁੰਦੇ ਨੇ। ਪਰ ਇਹ ਤਜਰਬੇਕਾਰ ਪਰਬਤ ਰੋਹੀਆਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜਾ ਉਹਨਾਂ ਨੇ ਇਹ ਡਿਸੀਜਨ ਲਿਆ ਹੈ ਕੈਲਾਸ਼ ਪਰਬਤ ਦੇ ਉੱਪਰ ਚੜ੍ਹਾਈ ਕਰਨ ਦਾ, ਇਹ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਜ਼ਿਆਦਾ ਵੱਡਾ ਗਲਤ ਡਿਸੀਜਨ ਹੈ। ਇਹ ਪਰਬਤ ਅਰੋਹੀ ਕੈਲਾਸ਼ ਪਰਬਤ ਦੇ ਉੱਪਰ ਚੜ੍ਹਾਈ ਕਰਨੀ ਸ਼ੁਰੂ ਕਰਦੇ ਨੇ। ਜਿਵੇਂ ਹੀ ਇਹ ਚੜ੍ਹਾਈ ਕਰਨੀ ਸ਼ੁਰੂ ਕਰਦੇ ਨੇ, ਹਜੇ ਥੋੜੇ ਉੱਪਰ ਗਏ ਹੁੰਦੇ ਨੇ, ਇਹ ਰਿਅਲਾਈਜ਼ ਕਰਦੇ ਨੇ ਕਿ ਇਹਨਾਂ ਦੀਆਂ ਉਂਗਲੀਆਂ ਦੇ ਜਿਹੜੇ ਨਹੁੰ ਨੇ ਉਹ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵੱਧ ਰਹੇ ਨੇ। ਨਾਲ ਦੀ ਨਾਲ ਇਹ ਵੀ ਦੇਖਦੇ ਨੇ ਕਿ ਇਹਨਾਂ ਦੇ ਜਿਹੜੇ ਵਾਲ ਨੇ ਉਹ ਵੀ ਬਹੁਤ ਜ਼ਿਆਦਾ ਸਪੀਡ ਦੇ ਨਾਲ ਵੱਧ ਰਹੇ ਨੇ। ਇਹ ਪਰਬਤ ਅਰੋਹੀਆਂ ਨੂੰ ਇਸ ਤਰ੍ਹਾਂ ਫੀਲ ਹੋਣ ਲੱਗ ਗਿਆ ਜਿਵੇਂ ਕਿ ਇਹਨਾਂ ਦੀ ਉਮਰ ਇੱਕਦਮ ਬਹੁਤ ਜ਼ਿਆਦਾ ਵਧਣ ਲੱਗ ਗਈ ਹੈ ਤੇ ਇਹ ਬਜ਼ੁਰਗ ਹੁੰਦੇ ਜਾ ਰਹੇ ਨੇ। ਜਦੋਂ ਇਹ ਪਰਬਤ ਅਰੋਹੀ ਇੱਕ ਦੂਜੇ ਦੀਆਂ ਸ਼ਕਲਾਂ ਦੇਖਦੇ ਨੇ ਤਾਂ ਸਾਰੇ ਹੀ ਬੁਢਾਪੇ ਦੇ ਵਿੱਚ ਆ ਚੁੱਕੇ ਹੁੰਦੇ ਨੇ। ਇਹ ਪ੍ਰੋਫੈਸ਼ਨਲ ਮਾਊਂਟੇਨੀਅਰ ਦਾ ਗਰੁੱਪ ਇੰਨਾ ਜ਼ਿਆਦਾ ਡਰ ਜਾਂਦਾ ਹੈ ਕਿ ਕੈਲਾਸ਼ ਪਰਬਤ ਦੇ ਉਸ ਪੁਆਇੰਟ ਤੋਂ ਇਹ ਥੱਲੇ ਨੂੰ ਉਤਰਨਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕੈਲਾਸ਼ ਪਰਬਤ ਦੇ ਹੋਰ ਉੱਪਰ ਜਾਣ ਦੀ। ਇਹ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਇੱਕ ਸਾਲ ਦੇ ਅੰਦਰ ਅੰਦਰ ਜਿੰਨੇ ਵੀ ਇਹ ਤਜਰਬੇਕਾਰ ਪਰਬਤ ਰੋਹੀ ਹੁੰਦੇ ਨੇ, ਮਾਊਂਟੇਨੀਅਰ ਹੁੰਦੇ ਨੇ, ਇਹਨਾਂ ਸਾਰਿਆਂ ਦੀ ਭੇਦ ਭਰੇ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਕੀ ਲੁਕਿਆ ਹੋਇਆ ਹੈ ਭੇਦ ਭਰੇ ਇਸ ਕੈਲਾਸ਼ ਪਰਬਤ ਦੇ ਉੱਪਰ? ਚਾਈਨਾ ਜਿਵੇਂ ਹੀ ਕੈਲਾਸ਼ ਪਰਬਤ ਦੇ ਉੱਪਰ ਆਪਣਾ ਹੈਲੀਕਾਪਟਰ ਭੇਜਦਾ ਹੈ, ਉੱਥੇ ਰਿਸਰਚ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਸੇ ਟਾਈਮ ਹੀ ਉਹ ਕੈਲਾਸ਼ ਪਰਬਤ ਦੇ ਉੱਪਰ ਕਲਾਈਂਬਿੰਗ ਨੂੰ ਬੈਨ ਕਰ ਦਿੰਦਾ ਹੈ ਕਿ ਅੱਜ ਤੋਂ ਬਾਅਦ ਕੈਲਾਸ਼ ਪਰਬਤ ਦੇ ਉੱਪਰ ਕੋਈ ਵੀ ਚੜ੍ਹਾਈ ਨਹੀਂ ਕਰੇਗਾ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਕੈਲਾਸ਼ ਪਰਬਤ ਦੇ ਉੱਪਰ ਇਹ ਬੈਨ ਲੱਗਿਆ ਹੋਇਆ ਹੈ। ਨਾਸਾ ਜਦੋਂ ਆਪਣੇ ਸੈਟੇਲਾਈਟ ਦੇ ਨਾਲ ਕੈਲਾਸ਼ ਪਰਬਤ ਦੇ ਉੱਪਰ ਦੀਆਂ ਫੋਟੋਆਂ ਨੂੰ ਖਿੱਚਦਾ ਹੈ ਤਾਂ ਉਸ ਫੋਟੋਆਂ ਨੂੰ ਦੇਖ ਕੇ, ਉਸ ਇਮੇਜ ਨੂੰ ਦੇਖ ਕੇ ਸਾਰੀ ਦੁਨੀਆ ਹੀ ਸ਼ੌਕ ਹੋ ਜਾਂਦੀ ਹੈ ਕਿ ਸੱਚਮੁੱਚ ਹੀ ਕੈਲਾਸ਼ ਪਰਬਤ ਦੇ ਥੱਲੇ ਕੋਈ ਚੀਜ਼ ਲੁਕੀ ਹੋਈ ਹੈ। ਕੁਝ ਲੋਕ ਕਹਿੰਦੇ ਨੇ ਕਿ ਕੈਲਾਸ਼ ਪਰਬਤ ਦੇ ਅੰਦਰ ਏਲੀਅਨਸ ਰਹਿੰਦੇ ਨੇ ਤੇ ਕਈ ਕਹਿੰਦੇ ਨੇ ਕਿ ਕੈਲਾਸ਼ ਪਰਬਤ ਦੇ ਅੰਦਰ ਭਗਵਾਨ ਰਹਿੰਦੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਸਾਇੰਸ ਦੀ ਮਦਦ ਦੇ ਨਾਲ ਆਪਾਂ ਡਿਟੇਲ ਦੇ ਨਾਲ ਜਾਣਾਂਗੇ ਕਿ ਆਖਰਕਾਰ ਕੈਲਾਸ਼ ਪਰਬਤ ਦੇ ਵਿੱਚ ਅਜਿਹਾ ਕੀ ਹੈ ਜਿਸ ਕਾਰਨ ਕੈਲਾਸ਼ ਪਰਬਤ ਦੇ ਉੱਪਰ ਕੋਈ ਵੀ ਚੜ੍ਹਾਈ ਨਹੀਂ ਕਰ ਸਕਦਾ। ਇੱਥੋਂ ਤੱਕ ਕਿ ਕੈਲਾਸ਼ ਪਰਬਤ ਦੇ ਉੱਪਰ ਦੀ ਕੋਈ ਵੀ ਜਹਾਜ਼ ਵੀ ਨਹੀਂ ਲੰਘਦਾ। ਇਹੋ ਜਿਹਾ ਆਪਣੇ ਅੰਦਰ ਕੀ ਲੁਕੋਈ ਬੈਠਾ ਹੈ ਕੈਲਾਸ਼ ਪਰਬਤ, ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। Mount Kailash ਇੱਕ ਅਜਿਹਾ ਪਰਬਤ ਹੈ ਜਿਸ ਦੀ ਉਚਾਈ ਮਾਊਂਟ ਐਵਰੈਸਟ ਦੇ ਨਾਲੋਂ ਬਾਈ ਸੌ ਮੀਟਰ ਘੱਟ ਹੈ। ਪਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਕੈਲਾਸ਼ ਪਰਬਤ ਦੇ ਉੱਪਰ ਸਿਰਫ ਅੱਜ ਤੱਕ ਇੱਕ ਹੀ ਇਨਸਾਨ ਚੜ੍ਹਾਈ ਕਰ ਸਕਿਆ ਹੈ। ਉਸ ਤੋਂ ਬਿਨਾਂ ਦੁਨੀਆ ਦੇ ਵਿੱਚ ਕੋਈ ਅਜਿਹਾ ਇਨਸਾਨ ਪੈਦਾ ਹੀ ਨਹੀਂ ਹੋਇਆ ਜਿਹੜਾ ਕੈਲਾਸ਼ ਪਰਬਤ ਜਿਸ ਨੇ ਸਰ ਕੀਤਾ ਹੋਵੇ, ਇਸ ਦੇ ਉੱਪਰ ਚੜ੍ਹਾਈ ਕੀਤੀ ਹੋਵੇ। ਜਦਕਿ ਮਾਊਂਟ ਐਵਰੈਸਟ ਦੀ ਜਿਹੜੀ ਉਚਾਈ ਹੈ ਇਸ ਪਰਬਤ ਦੇ ਨਾਲੋਂ ਬਾਈ ਸੌ ਮੀਟਰ ਜ਼ਿਆਦਾ ਹੈ ਤੇ ਮਾਊਂਟ ਐਵਰੈਸਟ ਦੇ ਉੱਪਰ ਹੁਣ ਤੱਕ ਸੱਤ ਹਜ਼ਾਰ ਤੋਂ ਜ਼ਿਆਦਾ ਲੋਕ ਚੜ੍ਹਾਈ ਕਰ ਚੁੱਕੇ ਨੇ, ਉਸ ਨੂੰ ਸਰ ਕਰ ਚੁੱਕੇ ਨੇ। ਤਕਰੀਬਨ ਤੀਹ ਸਾਲ ਪਹਿਲਾਂ ਦੀ ਗੱਲ ਹੈ ਜਦੋਂ ਇੱਕ ਪ੍ਰੋਫੈਸ਼ਨਲ ਰਸ਼ੀਅਨ ਮਾਊਂਟੇਨੀਅਰ ਜਿਸ ਦਾ ਨਾਮ ਹੁੰਦਾ ਹੈ ਸਰਜੀ, ਉਹ ਕੈਲਾਸ਼ ਪਰਬਤ ਦੇ ਉੱਪਰ ਚੜ੍ਹਾਈ ਕਰਨ ਬਾਰੇ ਸੋਚਦਾ ਹੈ। ਇਹ ਜਿਹੜਾ ਰਸ਼ੀਅਨ ਪਰਬਤ ਆਰੋਹੀ ਸੀ, ਇਹ ਇੱਕ ਸ਼ਾਰਟਕਟ ਲੱਭ ਲੈਂਦਾ ਹੈ ਕੈਲਾਸ਼ ਪਰਬਤ ਦੇ ਉੱਪਰ ਚੜ੍ਹਾਈ ਕਰਨ ਦਾ। ਪਰ ਜਿਵੇਂ ਹੀ ਰਸ਼ੀਅਨ ਪਰਬਤ ਆਰੋਹੀ ਸਰਗੀ ਕੈਲਾਸ਼ ਪਰਬਤ ਦੀ ਹਜੇ ਥੋੜੀ ਜਿਹੀ ਚੜ੍ਹਾਈ ਕਰਦਾ ਹੈ, ਤਕਰੀਬਨ ਸੌ ਤੋਂ ਲੈ ਕੇ ਦੋ ਸੌ ਮੀਟਰ, ਤਾਂ ਇਸ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਭੈੜੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ। ਇਹ ਪਰਬਤ ਆਰੋਹੀ ਉਸ ਜਗ੍ਹਾ ਤੇ ਖੜ ਜਾਂਦਾ ਹੈ ਤੇ ਡਰ ਦੇ ਮਾਰੇ ਕੰਬਣ ਲੱਗ ਜਾਂਦਾ ਹੈ ਤੇ ਡਰਿਆ ਹੋਇਆ ਰਸ਼ੀਅਨ ਪਰਬਤ ਆਰੋਹੀ ਸਰਗੀ ਉਸ ਪੁਆਇੰਟ ਤੋਂ ਹੀ ਥੱਲੇ ਉਤਰਨਾ ਸ਼ੁਰੂ ਕਰ ਦਿੰਦਾ ਹੈ। ਤੇ ਜਿਵੇਂ ਹੀ ਇਹ ਥੱਲੇ ਪਹੁੰਚਦਾ ਹੈ ਤਾਂ ਇਸ ਨੂੰ ਲੱਗਦਾ ਹੈ ਕਿ ਇਸ ਨੇ ਦੁਨੀਆ ਦਾ ਬਹੁਤ ਵਧੀਆ ਕੰਮ ਕਰ ਲਿਆ ਹੈ। ਇਹ ਆਪ ਦੱਸਦਾ ਹੈ ਕਿ ਮੈਨੂੰ ਇੰਨੀ ਵਧੀਆ ਫੀਲਿੰਗ ਆਈ ਥੱਲੇ ਆ ਕੇ ਕਿ ਮੈਂ ਪਤਾ ਨਹੀਂ ਕੀ ਕਰ ਲਿਆ ਹੈ, ਕਿ ਮੈਂ ਕੋਈ ਜੰਗ ਹੀ ਜਿੱਤ ਲਈ ਹੈ। ਰਸ਼ੀਅਨ ਪਰਬਤ ਆਰੋਹੀ ਸਰਜੀ ਅੱਗੇ ਦੱਸਦਾ ਹੈ ਕਿ ਮੈਨੂੰ ਲੱਗ ਰਿਹਾ ਸੀ ਕਿ ਕੋਈ ਚੀਜ਼ ਮੈਨੂੰ ਆਪਣੇ ਕੋਲ ਆਉਣ ਤੋਂ ਲਗਾਤਾਰ ਰੋਕ ਰਹੀ ਸੀ ਤੇ ਮੈਨੂੰ ਪਿੱਛੇ ਨੂੰ ਧੱਕ ਰਹੀ ਸੀ, ਮੇਰੇ ਦਿਮਾਗ ਦੇ ਵਿੱਚ ਭੈੜੇ ਖਿਆਲ ਵਾੜ ਰਹੀ ਸੀ। ਤੇ ਇਹ ਕਹਿੰਦਾ ਹੈ ਕਿ ਜਿਵੇਂ ਹੀ ਮੈਂ ਥੱਲੇ ਪਹੁੰਚਦਾ ਹਾਂ ਤਾਂ ਉਹ ਚੀਜ਼ ਮੈਨੂੰ ਅੰਦਰੋਂ ਮੈਨੂੰ ਲੱਗਦਾ ਹੈ ਕਿ ਉਹ ਮੈਨੂੰ ਕਹਿੰਦੀ ਹੈ ਕਿ ਤੂੰ ਹੁਣ ਸੇਫ ਜ਼ੋਨ ਦੇ ਵਿੱਚ ਪਹੁੰਚ ਗਿਆ ਹੈ, ਹੁਣ ਤੂੰ ਠੀਕ ਹੈ, ਇੱਥੋਂ ਤੂੰ ਵਾਪਸ ਚਲਾ ਜਾ, ਪਰ ਕਦੇ ਵੀ ਇਸ ਪਰਬਤ ਦੇ ਉੱਪਰ ਫਿਰ ਤੋਂ ਚੜ੍ਹਾਈ ਨਾ ਕਰੀ। ਅਜਿਹਾ ਇੱਕ ਵਾਰ ਹੋਰ ਵੀ ਹੋਇਆ ਸੀ ਜਦੋਂ ਚਾਈਨਾ ਦੀ ਸਰਕਾਰ ਇੱਕ ਪ੍ਰੋਫੈਸ਼ਨਲ ਮਾਊਂਟੇਨੀਅਰ ਰੇਨਹੋਲਡ ਨੂੰ ਰਿਕੁਐਸਟ ਕਰਦੀ ਹੈ ਕਿ ਉਹ ਕੈਲਾਸ਼ ਪਰਬਤ ਦੇ ਉੱਪਰ ਜਾਵੇ ਤੇ ਉੱਪਰ ਰਿਸਰਚ ਕਰਕੇ ਆਵੇ। ਤੁਸੀਂ ਜਾਣਦੇ ਹੋ ਕਿ ਰੈਨਹੋਲਡ ਕੌਣ ਹੈ? ਰੈਨਹੋਲਡ ਉਹੀ ਪਰਬਤ ਆਰੋਹੀ ਹੈ ਜਿਸ ਨੇ ਮਾਊਂਟ ਐਵਰੈਸਟ ਦੀ ਚੜ੍ਹਾਈ ਨੂੰ ਸਰ ਕੀਤਾ ਹੈ। ਮਾਊਂਟ ਐਵਰੈਸਟ ਦੀ ਪੀਕ ਦੇ ਉੱਪਰ ਇਹ ਇਨਸਾਨ ਗਿਆ ਹੈ, ਉਹ ਵੀ ਬਿਨਾਂ ਆਕਸੀਜਨ ਤੋਂ। ਰੈਨਹੋਲਡ ਇੰਨਾ ਜ਼ਿਆਦਾ ਐਕਸਪੀਰੀਅੰਸ ਪਰਬਤ ਆਰੋਹੀ ਹੈ ਕਿ ਇਹ ਵੱਡੇ ਤੋਂ ਵੱਡੇ ਪਰਬਤਾਂ ਉੱਪਰ ਵੀ ਆਸਾਨੀ ਦੇ ਨਾਲ ਚੜ੍ਹ ਜਾਂਦਾ ਹੈ। ਪਰ ਜਦੋਂ ਚਾਈਨਾ ਦੀ ਗਵਰਨਮੈਂਟ ਇਸ ਨੂੰ ਰਿਕੁਐਸਟ ਕਰਦੀ ਹੈ ਕਿ ਇਹ ਕੈਲਾਸ਼ ਪਰਬਤ ਦੇ ਉੱਪਰ ਜਾਵੇ ਤਾਂ ਇਹ ਸਾਫ਼-ਸਾਫ਼ ਜਵਾਬ ਦੇ ਦਿੰਦਾ ਹੈ। ਰੈਨਹੋਲਡ ਚਾਈਨਾ ਦੀ ਸਰਕਾਰ ਨੂੰ ਨਾਲ ਦੀ ਨਾਲ ਇਹ ਵੀ ਕਹਿੰਦਾ ਹੈ ਕਿ ਮੈਂ ਤਾਂ ਉਸ ਪਰਬਤ ਦੇ ਉੱਪਰ ਨਹੀਂ ਜਾਵਾਂਗਾ, ਪਰ ਤੁਸੀਂ ਵੀ ਅੱਗੇ ਤੋਂ ਕੋਈ ਕੋਸ਼ਿਸ਼ ਨਾ ਕਰਿਓ ਇਸ ਪਰਬਤ ਦੇ ਉੱਪਰ ਜਾਣ ਦੀ। ਪਰ ਚਾਈਨਾ ਦੀ ਸਰਕਾਰ ਰੈਨਹੋਲਡ ਦੀ ਗੱਲ ਨੂੰ ਨਹੀਂ ਮੰਨਦੀ। ਉਹ ਸੰਨ ਦੋ ਹਜ਼ਾਰ ਦੇ ਵਿੱਚ ਇੱਕ ਹੈਲੀਕਾਪਟਰ ਭੇਜਦੀ ਹੈ ਕੈਲਾਸ਼ ਪਰਬਤ ਦੇ ਉੱਪਰ। ਚਾਈਨਾ ਨੂੰ ਲੱਗਿਆ ਸੀ ਕਿ ਇਸ ਪਰਬਤ ਦੇ ਉੱਪਰ ਕੋਈ ਇਨਸਾਨ ਨਹੀਂ ਚੜ੍ਹ ਸਕਦਾ, ਉਹ ਤਾਂ ਗੱਲ ਠੀਕ ਹੈ, ਪਰ ਆਪਾਂ ਟੈਕਨੋਲੋਜੀ ਮਦਦ ਦੇ ਨਾਲ ਜੇਕਰ ਉੱਪਰ ਚਲੇ ਜਾਈਏ ਤਾਂ ਉੱਪਰੋਂ ਜਾ ਕੇ ਸਾਰਾ ਕੁਝ ਦੇਖ ਸਕਦੇ ਹਾਂ ਕਿ ਅਜਿਹਾ ਕੀ ਹੈ ਇਸ ਪਰਬਤ ਦੇ ਵਿੱਚ। ਤਕਰੀਬਨ ਇੱਕ ਸਾਲ ਚਾਈਨਾ ਦੀ ਸਰਕਾਰ ਨੇ ਤਿਆਰੀ ਕੀਤੀ ਸੀ ਇਸ ਹੈਲੀਕਾਪਟਰ ਨੂੰ ਕੈਲਾਸ਼ ਪਰਬਤ ਦੇ ਉੱਪਰ ਭੇਜਣ ਦੇ ਲਈ। ਇੱਕ ਸਾਲ ਲਗਾਤਾਰ ਕੈਲਾਸ਼ ਪਰਬਤ ਦੇ ਵੈਦਰ ਨੂੰ ਚੈੱਕ ਕੀਤਾ ਗਿਆ ਕਿ ਕਿਹੜੇ ਦਿਨਾਂ ਦੇ ਵਿੱਚ ਇੱਥੇ ਹਵਾ ਤੇਜ਼ ਹੁੰਦੀ ਹੈ, ਕਦੋਂ ਇੱਥੇ ਧੁੱਪ ਹੁੰਦੀ ਹੈ ਤੇ ਕਦੋਂ ਇੱਥੇ ਬਰਫ਼ ਪੈਂਦੀ ਹੈ। ਸਾਰੀਆਂ ਚੀਜ਼ਾਂ ਨੂੰ ਕੈਲਕੂਲੇਟ ਕਰਕੇ ਇੱਕ ਸਾਲ ਦੇ ਬਾਅਦ ਫਿਰ ਚਾਈਨਾ ਨੇ ਆਪਣਾ ਹੈਲੀਕਾਪਟਰ ਭੇਜਿਆ ਕੈਲਾਸ਼ ਪਰਬਤ ਵੱਲ। ਜਿਵੇਂ ਹੀ ਇਹ ਹੈਲੀਕਾਪਟਰ ਕੈਲਾਸ਼ ਪਰਬਤ ਵੱਲ ਉੱਪਰ ਨੂੰ ਵਧ ਰਿਹਾ ਹੁੰਦਾ ਹੈ, ਅਚਾਨਕ ਇਸ ਦੇ ਅੱਗੇ ਕਾਲੇ ਸੰਘਣੇ ਬੱਦਲ ਆ ਜਾਂਦੇ ਨੇ। ਦੇਖਦੇ ਹੀ ਦੇਖਦੇ ਮੌਸਮ ਇਸ ਹੱਦ ਤੱਕ ਖਰਾਬ ਹੋ ਜਾਂਦਾ ਹੈ ਕਿ ਹੈਲੀਕਾਪਟਰ ਦੇ ਕ੍ਰੈਸ਼ ਹੋਣ ਤੱਕ ਦੀ ਸਿਚੁਏਸ਼ਨ ਬਣ ਜਾਂਦੀ ਹੈ। ਚਾਈਨੀਜ਼ ਗਵਰਨਮੈਂਟ ਨੇ ਉਸੇ ਟਾਈਮ ਇਹ ਮਿਸ਼ਨ ਕੈਂਸਲ ਕਰ ਦਿੱਤਾ ਤੇ ਹੈਲੀਕਾਪਟਰ ਨੂੰ ਥੱਲੇ ਬੁਲਾ ਲਿਆ। ਹੈਲੀਕਾਪਟਰ ਜਿਵੇਂ ਹੀ ਥੱਲੇ ਆਉਂਦਾ ਹੈ, ਉਸੇ ਟਾਈਮ ਹੀ ਚਾਈਨਾ ਦੀ ਸਰਕਾਰ ਇੱਕ ਮੀਟਿੰਗ ਬੁਲਾਉਂਦੀ ਹੈ ਤੇ ਉਸ ਦੇ ਵਿੱਚ ਇਹ ਚੀਜ਼ ਪਾਸ ਕਰ ਦਿੱਤੀ ਜਾਂਦੀ ਹੈ ਕਿ ਅੱਜ ਤੋਂ ਬਾਅਦ ਕੋਈ ਵੀ ਕਲਾਈਂਬਰ ਕੈਲਾਸ਼ ਪਰਬਤ ਦੇ ਉੱਪਰ ਨਹੀਂ ਚੜ੍ਹੇਗਾ, ਇਸ ਦੇ ਉੱਪਰ ਅੱਜ ਤੋਂ ਬੈਨ ਲਗਾਇਆ ਜਾਂਦਾ ਹੈ। ਅਜਿਹਾ ਕੀ ਦੇਖ ਲਿਆ ਸੀ ਚਾਈਨਾ ਦੀ ਸਰਕਾਰ ਨੇ ਉਸ ਹੈਲੀਕਾਪਟਰ ਦੇ ਨਾਲ ਜਿਹੜਾ ਉਹ ਇੰਨੇ ਜ਼ਿਆਦਾ ਡਰ ਜਾਂਦੀ ਹੈ ਕਿ ਹੈਲੀਕਾਪਟਰ ਥੱਲੇ ਉਤਰਦੇ ਸਾਰ ਹੀ ਉਹ ਕੈਲਾਸ਼ ਪਰਬਤ ਦੇ ਉੱਪਰ ਬੈਨ ਲਗਾ ਦਿੰਦੀ ਹੈ ਕਿ ਇਸ ਦੇ ਉੱਪਰ ਕੋਈ ਵੀ ਚੜ੍ਹਾਈ ਨਹੀਂ ਕਰੇਗਾ। ਕੈਲਾਸ਼ ਪਰਬਤ ਦੇ ਉੱਪਰ ਅਜਿਹਾ ਕੀ ਹੈ, ਕਿਉਂ ਉੱਥੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ? ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਸਾਇੰਸ ਦੇ ਚਾਰ ਪੁਆਇੰਟਾਂ ਦੇ ਨਾਲ ਸਮਝਾਂਗੇ। ਪਹਿਲੀ ਚੀਜ਼ ਹੈ ਜੀ geography of mountain Kailash. Mountain Kailash ਜਾਂ ਕੀ ਇਹ ਕੈਲਾਸ਼।
ਪਰਬਤ ਹੁਣ ਚਾਈਨਾ ਦਾ ਪਾਰਟ ਬਣ ਚੁੱਕਿਆ ਹੈ, ਯਾਨੀ ਕਿ ਚਾਈਨਾ ਦੇ ਅੰਡਰ ਹੈ। ਕੈਲਾਸ਼ ਪਰਬਤ ਦੀ ਜਿਹੜੀ ਜੀਓਗ੍ਰਾਫੀ ਹੈ, ਉਹ ਬਹੁਤ ਜ਼ਿਆਦਾ ਇੰਟਰਸਟਿੰਗ ਹੈ, ਕਿਉਂਕਿ ਕੈਲਾਸ਼ ਪਰਬਤ ਤੋਂ ਚਾਰ ਅਲੱਗ-ਅਲੱਗ ਰਿਵਰ ਨਿਕਲਦੀਆਂ ਨੇ, ਚਾਰ ਅਲੱਗ-ਅਲੱਗ ਨਦੀਆਂ ਨਿਕਲਦੀਆਂ ਨੇ। ਕੈਲਾਸ਼ ਪਰਬਤ ਤੋਂ ਜਿਹੜੀਆਂ ਚਾਰੇ ਦੀਆਂ ਚਾਰੇ ਨਦੀਆਂ ਨਿਕਲਦੀਆਂ ਨੇ, ਇਹਨਾਂ ਸਾਰਿਆਂ ਦੀ ਡਾਇਰੈਕਸ਼ਨ ਅਲੱਗ-ਅਲੱਗ ਹੈ, ਯਾਨੀ ਕਿ ਇੱਕ ਨਦੀ ਉੱਤਰ ਵੱਲ ਨਿਕਲਦੀ ਹੈ, ਇੱਕ ਦੱਖਣ ਵੱਲ, ਇੱਕ ਪੂਰਬ ਵੱਲ ਤੇ ਇੱਕ ਪੱਛਮ ਵੱਲ। ਤੇ ਕੈਲਾਸ਼ ਪਰਬਤ ਦੇ ਕੋਲ ਦੋ ਲੇਕ ਵੀ ਬਣੀਆਂ ਹੋਈਆਂ ਨੇ, ਦੋ ਝੀਲਾਂ ਨੇ, ਤੇ ਇਹ ਜਿਹੜੀਆਂ ਦੋਨੇ ਝੀਲਾਂ ਨੇ, ਇਹ ਬਿਲਕੁਲ ਇੱਕ ਦੂਜੇ ਦੇ ਆਪੋਜ਼ਿਟ ਨੇ। ਇਹਨਾਂ ਦੇ ਵਿੱਚੋਂ ਇੱਕ ਝੀਲ ਦਾ ਨਾਮ ਹੈ ਮਾਨਸਰੋਵਰ ਤੇ ਦੂਜੀ ਦਾ ਨਾਮ ਹੈ ਰਾਖਸ਼ ਤਾਲ। ਜਿਹੜੀ ਮਾਨਸਰੋਵਰ ਝੀਲ ਹੈ, ਇਹ ਬਿਲਕੁਲ ਪਿਓਰ ਵਾਟਰ, ਯਾਨੀ ਕਿ ਸ਼ੁੱਧ ਪਾਣੀ ਦੀ ਝੀਲ ਹੈ, ਮਤਲਬ ਕਿ ਇਹ ਪਾਣੀ ਬਹੁਤ ਜ਼ਿਆਦਾ ਫਰੈਸ਼ ਹੈ, ਇਸ ਨੂੰ ਤੁਸੀਂ ਪੀ ਸਕਦੇ ਹੋ। ਇੰਟਰਸਟਿੰਗ ਗੱਲ ਇੱਥੇ ਇਹ ਹੈ ਕਿ ਕੈਲਾਸ਼ ਪਰਬਤ ਦੇ ਉੱਪਰ ਟੈਂਪਰੇਚਰ ਬਹੁਤ ਜ਼ਿਆਦਾ ਘੱਟ ਹੈ, ਪਰ ਇੰਨੇ ਘੱਟ ਟੈਂਪਰੇਚਰ ਦੇ ਵਿੱਚ ਵੀ ਇਹ ਲੇਕ ਦਾ ਪਾਣੀ ਨਹੀਂ ਜੰਮਦਾ, ਜਦ ਕਿ ਇਸ ਦੇ ਆਲੇ ਦੁਆਲੇ ਸਾਰੇ ਬਰਫ਼ ਜੰਮੀ ਹੁੰਦੀ ਹੈ। ਮਾਨਸਰੋਵਰ ਝੀਲ ਦੇ ਨਾਲ ਹੀ ਰਾਖਸ਼ ਤਾਲ ਝੀਲ ਹੈ ਤੇ ਰਾਖਸ਼ ਤਾਲ ਝੀਲ ਦਾ ਪਾਣੀ ਬਹੁਤ ਜ਼ਿਆਦਾ ਖਾਰਾ ਹੈ, ਇਸ ਨੂੰ ਕੋਈ ਵੀ ਨਹੀਂ ਪੀ ਸਕਦਾ, ਜਦ ਕਿ ਇਹ ਦੋਨੇ ਜਿਹੜੀਆਂ ਝੀਲਾਂ ਨੇ, ਇਹਨਾਂ ਦੇ ਵਿੱਚ ਪਾਣੀ ਦਾ ਸਰੋਤ ਕੈਲਾਸ਼ ਪਰਬਤ ਹੀ ਹੈ। ਕੈਲਾਸ਼ ਪਰਬਤ ਤੋਂ ਹੀ, ਯਾਨੀ ਕਿ ਇੱਕ ਜਗ੍ਹਾ ਤੋਂ ਹੀ ਇਹਨਾਂ ਦੋਨੇ ਝੀਲਾਂ ਦੇ ਵਿੱਚ ਪਾਣੀ ਆਉਂਦਾ ਹੈ, ਪਰ ਇਹਨਾਂ ਦੇ ਵਿੱਚ ਡਿਫਰੈਂਸ ਬਹੁਤ ਜ਼ਿਆਦਾ ਹੈ। ਤੇ ਲੋਕਲਸ ਦਾ ਮੰਨਣਾ ਹੈ ਕਿ ਜਿਹੜਾ ਰਾਖਸ਼ ਤਾਲ ਝੀਲ ਦਾ ਪਾਣੀ ਹੈ, ਅਚਾਨਕ ਇਹ ਸਾਰੇ ਦਾ ਸਾਰਾ ਪਾਣੀ ਕਿਤੇ ਗਾਇਬ ਹੋ ਜਾਂਦਾ ਹੈ ਤੇ ਕਿਤੇ ਫਿਰ ਤੋਂ ਆ ਜਾਂਦਾ ਹੈ। ਇਸ ਕਾਰਨ ਰਾਖਸ਼ ਤਾਲ ਝੀਲ ਨੂੰ ਗੋਸਟ ਲੇਕ ਵੀ ਕਿਹਾ ਜਾਂਦਾ ਹੈ। ਕੈਲਾਸ਼ ਪਰਬਤ ਦੀ ਸਾਊਥ ਸਾਈਡ ਤੇ ਸਭ ਤੋਂ ਜ਼ਿਆਦਾ ਬਰਫ਼ ਹੁੰਦੀ ਹੈ, ਜਦ ਕਿ ਉਹੀ ਹਿੱਸਾ ਸੂਰਜ ਦੇ ਬਿਲਕੁਲ ਸਿੱਧਾ ਸੰਪਰਕ ਦੇ ਵਿੱਚ ਹੁੰਦਾ ਹੈ, ਜਿੱਥੇ ਸਿੱਧਾ ਸੂਰਜ ਦੀ ਰੋਸ਼ਨੀ ਪੈਂਦੀ ਹੈ। ਹੁਣ ਤੁਸੀਂ ਆਪ ਇੱਥੇ ਇਹ ਚੀਜ਼ ਸੋਚੋ ਕਿ ਜਿੱਥੇ ਸਿੱਧੀ ਸੂਰਜ ਦੀ ਰੋਸ਼ਨੀ ਪੈਂਦੀ ਹੈ, ਡਾਇਰੈਕਟ ਸਨਲਾਈਟ ਪੈਂਦੀ ਹੈ, ਉੱਥੇ ਤਾਂ ਬਰਫ਼ ਘੱਟ ਹੋਣੀ ਚਾਹੀਦੀ ਹੈ, ਪਰ ਇਸ ਪਰਬਤ ਤੇ ਉਹ ਹਿੱਸੇ ਦੇ ਉੱਤੇ ਬਰਫ਼ ਸਭ ਤੋਂ ਜ਼ਿਆਦਾ ਹੈ। ਸਾਇੰਟਿਸਟ ਇਸ ਦੇ ਉੱਪਰ ਆਪਣਾ ਐਕਸਪਲੇਨੇਸ਼ਨ ਦਿੰਦੇ ਨੇ, ਉਹ ਕਹਿੰਦੇ ਨੇ ਕਿ ਇਸ ਦੀ ਵਜ੍ਹਾ ਹੈ ਇਹ ਪਰਬਤ ਦੀ ਲੋਕੇਸ਼ਨ। Mount Kailash ਜਾਂ ਕੀ ਇਹ ਕੈਲਾਸ਼ ਪਰਬਤ, ਇਸ ਨੂੰ ਇੱਕ ਹੋਰ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ ਦਾ ਸੈਂਟਰ ਆਫ ਅਰਥ, ਯਾਨੀ ਕਿ ਇੱਕ ਅਜਿਹੀ ਲੋਕੇਸ਼ਨ ਜਿੱਥੇ ਅਸਮਾਨ ਅਤੇ ਧਰਤੀ ਦੋਨੇ ਆਪਸ ਦੇ ਵਿੱਚ ਮਿਲਦੇ ਨੇ। ਮਤਲਬ ਕਿ ਕੈਲਾਸ਼ ਪਰਬਤ ਉਸ ਜਗ੍ਹਾ ਦੇ ਉੱਪਰ ਹੈ ਜਿਹੜਾ ਸਾਰੀ ਜਗ੍ਹਾ ਦਾ ਹੀ ਸੈਂਟਰ ਹੈ। ਸੌਖੇ ਸ਼ਬਦਾਂ ਦੇ ਵਿੱਚ ਤੁਸੀਂ ਇਦਾਂ ਸਮਝ ਸਕਦੇ ਹੋ ਕਿ ਤੁਸੀਂ Mount Kailash ਤੋਂ ਜੇਕਰ ਸਟੋਨ ਹੇਜ ਤੱਕ ਦੀ ਦੂਰੀ ਨੂੰ ਨਾਪੋ ਤਾਂ ਇਹ ਡਿਸਟੈਂਸ ਬਣਦਾ ਹੈ ਛੇ ਹਜ਼ਾਰ ਛੇ ਸੌ ਛਿਆਹਠ ਕਿਲੋਮੀਟਰ। ਕੈਲਾਸ਼ ਪਰਬਤ ਤੋਂ ਨਾਰਥ ਪੋਲ ਤੱਕ ਦਾ ਜੇਕਰ ਆਪਾਂ ਡਿਸਟੈਂਸ ਦੇਖੀਏ ਤਾਂ ਉਹ ਵੀ ਬਿਲਕੁਲ ਸੇਮ ਹੁੰਦਾ ਹੈ, ਛੇ ਹਜ਼ਾਰ ਛੇ ਸੌ ਛਿਆਹਠ ਕਿਲੋਮੀਟਰ ਹੀ ਹੁੰਦਾ ਹੈ। ਤੇ ਸਾਊਥ ਪੋਲ ਤੋਂ ਕੈਲਾਸ਼ ਪਰਬਤ ਦਾ ਜਿਹੜਾ ਡਿਸਟੈਂਸ ਹੈ, ਉਹ ਡਬਲ ਹੋ ਜਾਂਦਾ ਹੈ, ਯਾਨੀ ਕਿ ਛੇ ਹਜ਼ਾਰ ਛੇ ਸੌ ਛਿਆਹਠ ਕਿਲੋਮੀਟਰ ਦਾ ਡਬਲ ਹੋ ਜਾਂਦਾ ਹੈ, ਤੇਰਾਂ ਹਜ਼ਾਰ ਤਿੰਨ ਸੌ ਬੱਤੀ ਕਿਲੋਮੀਟਰ। ਇਹ ਚੀਜ਼ ਸ਼ਾਇਦ ਇਸ ਗੱਲ ਦਾ ਜਵਾਬ ਹੋ ਸਕਦੀ ਹੈ ਕਿ ਕੈਲਾਸ਼ ਪਰਬਤ ਦੇ ਉਸ ਪੁਆਇੰਟ ਦੇ ਉੱਪਰ ਸਭ ਤੋਂ ਜ਼ਿਆਦਾ ਬਰਫ਼ ਕਿਉਂ ਰਹਿੰਦੀ ਹੈ, ਜਦਕਿ ਉਹ ਸੂਰਜ ਦੇ ਸਾਹਮਣੇ ਵੀ ਹੈ। ਦੂਜੇ ਪੁਆਇੰਟ ਦੇ ਉੱਪਰ ਆਪਾਂ ਆਉਂਦੇ ਹਾਂ, the light and sound mystery. ਉੱਨੀ ਸੌ ਨੜਿੰਨਵੇਂ ਦੇ ਵਿੱਚ ਅਰਨਟ, ਜਿਹੜੇ ਕਿ ਇੱਕ ਰਸ਼ੀਅਨ ਸਾਇੰਟਿਸਟ ਸਨ, ਉਹ ਸੋਚ ਰਹੇ ਨੇ ਕਿ ਅਸੀਂ Mount Kailash ਦੇ ਉੱਪਰ ਆਪਣੀ ਸਾਰੀ ਟੀਮ ਦੇ ਨਾਲ ਆ ਕੇ ਰਿਸਰਚ ਕਰਾਂਗੇ। ਇਹ Mount Kailash ਦੇ ਉੱਪਰ ਚੜ੍ਹਦੇ ਨਹੀਂ, ਬਲਕਿ ਉਸ ਦੇ ਗਰਾਊਂਡ ਦੇ ਉੱਪਰ ਰਹਿੰਦੇ ਨੇ ਤੇ ਕਈ ਦਿਨ ਰਿਸਰਚ ਕਰਦੇ ਨੇ ਉੱਥੋਂ ਦੇ ਪੱਥਰਾਂ ਦੇ ਉੱਪਰ, ਉੱਥੋਂ ਦੇ ਆਲੇ ਦੁਆਲੇ ਦੇ ਏਰੀਏ ਦੇ ਉੱਪਰ, ਪਾਣੀ ਦੇ ਉੱਪਰ। ਉਸ ਤੋਂ ਬਾਅਦ ਇਹ ਇੱਕ ਕਿਤਾਬ ਲਿਖਦੇ ਨੇ ਜਿਸ ਦਾ ਨਾਮ ਹੁੰਦਾ ਹੈ Where Do We Come From। ਆਪਣੀ ਕਿਤਾਬ ਦੇ ਵਿੱਚ ਇਹਨਾਂ ਨੇ ਕਲੀਅਰਲੀ ਲਿਖਿਆ ਸੀ ਕਿ ਜਿਹੜਾ ਕੈਲਾਸ਼ ਪਰਬਤ ਹੈ, ਉਹ ਇੱਕ ਮੈਨ ਮੇਡ ਪਿਰਾਮਿਡ ਹੈ, ਯਾਨੀ ਕਿ ਇਨਸਾਨ ਵੱਲੋਂ ਬਣਾਇਆ ਗਿਆ ਇੱਕ ਪਿਰਾਮਿਡ ਹੈ। ਆਪਣੀ ਕਿਤਾਬ ਦੇ ਵਿੱਚ ਨਾਲ ਦੀ ਨਾਲ ਇਹਨਾਂ ਨੇ ਇਹ ਵੀ ਮੈਂਸ਼ਨ ਕੀਤਾ ਕਿ ਜਿਹੜਾ ਇਹ ਪਿਰਾਮਿਡ ਬਣਾਇਆ ਗਿਆ ਹੈ, ਇਸ ਨੂੰ ਬਹੁਤ ਜ਼ਿਆਦਾ ਉੱਚੇ ਲੈਵਲ ਦੀ ਟੈਕਨੋਲੋਜੀ ਦੇ ਨਾਲ ਬਣਾਇਆ ਗਿਆ, ਜਿਹੜੀ ਅੱਜ ਦੀ ਦੁਨੀਆ ਦੇ ਵਿੱਚ ਤਾਂ ਹੈ ਹੀ ਨਹੀਂ। ਇਹ ਆਪਣੀ ਕਿਤਾਬ ਦੇ ਵਿੱਚ ਅੱਗੇ ਲਿਖਦੇ ਨੇ ਕਿ ਪੁਰਾਣੇ ਸਮੇਂ ਦੇ ਵਿੱਚ ਇੱਕ ਬਹੁਤ ਜ਼ਿਆਦਾ ਐਡਵਾਂਸ ਸਿਵਲਾਈਜੇਸ਼ਨ ਸੀ। ਉਹ ਸਿਵਲਾਈਜੇਸ਼ਨ ਇੰਨੀ ਜ਼ਿਆਦਾ ਐਡਵਾਂਸ ਸੀ ਕਿ ਅੱਜ ਦੀ ਦੁਨੀਆ ਦੇ ਨਾਲੋਂ ਵੀ ਕਿਤੇ ਲੱਖ ਗੁਣਾ ਅੱਗੇ ਉਹ ਤਰੱਕੀ ਦੇ ਵਿੱਚ ਸਨ। ਇਹਨਾਂ ਨੇ ਅੱਗੇ ਇਹ ਵੀ ਚੀਜ਼ ਮੈਂਸ਼ਨ ਕੀਤੀ ਹੈ ਕਿ ਇਸ ਪਰਬਤ ਦੇ ਉੱਪਰ ਰਾਤ ਨੂੰ ਸੱਤ ਰੰਗਾਂ ਦੀ ਰੋਸ਼ਨੀ ਦਿਖਾਈ ਦਿੰਦੀ ਹੈ। ਇਹ ਗੱਲ ਰਸ਼ੀਆ ਦੇ ਇਰਨਟ ਨੇ ਨਹੀਂ ਬੋਲੀ, ਬਲਕਿ ਲੋਕਲ ਲੋਕ ਵੀ ਦੱਸਦੇ ਨੇ ਕਿ ਰਾਤ ਨੂੰ ਕੈਲਾਸ਼ ਪਰਬਤ ਦੇ ਉੱਪਰ ਸੱਤਾਂ ਰੰਗਾਂ ਦੀ ਰੋਸ਼ਨੀ ਦਿਖਾਈ ਦਿੰਦੀ ਹੈ। ਇਹ ਇਹ ਵੀ ਦੱਸਦੇ ਨੇ ਕਿ ਰਾਤ ਨੂੰ ਤੁਹਾਨੂੰ ਇੱਥੇ ਅਲੱਗ-ਅਲੱਗ ਤਰ੍ਹਾਂ ਦੀ ਵਾਈਬ੍ਰੇਸ਼ਨ ਵੀ ਸੁਣਾਈ ਦਿੰਦੀ ਹੈ। ਇਸ ਚੀਜ਼ ਦਾ ਵੀ ਸਾਇੰਟੀਫਿਕ ਰੀਜ਼ਨ ਲੱਭ ਗਿਆ ਸੀ ਸੰਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਿ ਇਸ ਪਰਬਤ ਦੇ ਉੱਪਰ ਸੱਤਾਂ ਰੰਗਾਂ ਦੀ ਰੋਸ਼ਨੀ ਕਿਵੇਂ ਹੁੰਦੀ ਹੈ। ਇਹਨਾਂ ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਲੈਵਲ ਦੀ ਇਲੈਕਟ੍ਰੋਮੈਗਨੈਟਿਕ ਐਨਰਜੀ ਹੈ। ਇਹ ਵੀ ਕੋਈ ਨਾਰਮਲ ਐਨਰਜੀ ਨਹੀਂ ਹੈ। ਜੇਕਰ ਆਪਾਂ ਇਸ ਦੀ ਫ੍ਰੀਕੁਐਂਸੀ ਨੂੰ ਕੈਲਕੂਲੇਟ ਕਰੀਏ ਤਾਂ ਇਹ ਪੰਜ ਹਜ਼ਾਰ ਗੀਗਾ ਹਰਟਜ਼ ਨਿਕਲਦੀ ਹੈ। ਤੁਸੀਂ ਸਾਇੰਸ ਦੇ ਸਟੂਡੈਂਟ ਹੋ ਤਾਂ ਤੁਹਾਨੂੰ ਪਤਾ ਹੀ ਹੋਵੇਗਾ ਕਿ ਇੰਨੀ ਐਨਰਜੀ ਬਹੁਤ ਜ਼ਿਆਦਾ ਹੁੰਦੀ ਹੈ। ਨਾਰਮਲ ਧਰਤੀ ਦੇ ਉੱਪਰ ਇੰਨੀ ਫ੍ਰੀਕੁਐਂਸੀ ਐਗਜ਼ਿਸਟ ਹੀ ਨਹੀਂ ਕਰਦੀ। ਮਤਲਬ ਕਿ ਕੁਛ ਨਾ ਕੁਛ ਚੀਜ਼ ਤਾਂ ਜ਼ਰੂਰ ਹੈ ਇਸ ਪਰਬਤ ਦੇ ਵਿੱਚ, ਜਿਸ ਕਾਰਨ ਇੱਥੇ ਇੰਨੀ ਜ਼ਿਆਦਾ ਐਨਰਜੀ ਹੈ। ਇਹੀ ਕਾਰਨ ਹੈ ਕਿ ਸਾਨੂੰ ਉੱਨੀ ਸੌ ਅਠੱਤਰ ਦੇ ਵਿੱਚ ਹਿਟਲਰ ਨੇ ਵੀ ਆਪਣੀ ਇੱਕ ਟੀਮ ਭੇਜੀ ਸੀ ਕੈਲਾਸ਼ ਪਰਬਤ ਦੇ ਉੱਪਰ। ਹਿਟਲਰ ਨੇ ਜਿਹੜੀ ਰਿਸਰਚ ਟੀਮ ਭੇਜੀ ਸੀ ਕੈਲਾਸ਼ ਪਰਬਤ ਦੇ ਉੱਪਰ, ਇਹਨਾਂ ਦਾ ਮਕਸਦ ਇਹ ਸੀ ਕਿ ਕੈਲਾਸ਼ ਪਰਬਤ ਦੇ ਉੱਪਰ ਜਾ ਕੇ ਉਸ ਐਨਰਜੀ ਦੇ ਰਿਸੋਰਸ ਦਾ ਪਤਾ ਕੀਤਾ ਜਾਵੇ ਕਿ ਇੰਨੀ ਐਨਰਜੀ ਆ ਕਿੱਥੋਂ ਰਹੀ ਹੈ। ਹਿਟਲਰ ਇਹ ਐਨਰਜੀ ਦੇ ਸੋਰਸ ਨੂੰ ਲੱਭ ਕੇ ਪੂਰੀ ਦੁਨੀਆ ਦੇ ਉੱਪਰ ਰਾਜ ਕਰਨਾ ਚਾਹੁੰਦਾ ਸੀ। ਨਾਸਾ ਵੀ ਜਦੋਂ ਰਿਸਰਚ ਕਰਦੀ ਹੈ ਕੈਲਾਸ਼ ਪਰਬਤ ਦੇ ਉੱਪਰ ਤਾਂ ਉਹਨਾਂ ਨੂੰ ਵੀ ਪਤਾ ਲੱਗਦਾ ਹੈ ਕਿ ਇਸ ਪਰਬਤ ਦੇ ਉੱਪਰ ਬਹੁਤ ਜ਼ਿਆਦਾ ਮੈਗਨੈਟਿਕ ਫੀਲਡ ਹੈ। ਜੇਕਰ ਮੈਂ ਤੁਹਾਨੂੰ ਵੈਲਿਊ ਦੱਸਾਂ ਮੈਗਨੈਟਿਕ ਫੀਲਡ ਦੀ ਜਿਹੜੀ ਕੈਲਾਸ਼ ਪਰਬਤ ਦੇ ਉੱਪਰ ਰਿਕਾਰਡ ਕੀਤੀ ਗਈ ਸੀ, ਉਹ ਸੀ ਤਿੰਨ ਹਜ਼ਾਰ ਤੋਂ ਅੱਠ ਹਜ਼ਾਰ ਨੈਨੋ ਟੈਸਲਾ। ਇਸ ਤੋਂ ਇਲਾਵਾ ਨਾਸਾ ਨੂੰ ਜਿਹੜੀ ਚੀਜ਼ ਨੇ ਸਭ ਤੋਂ ਜ਼ਿਆਦਾ ਹੈਰਾਨ ਕੀਤਾ ਉਹ ਇਹ ਕਿ ਕੈਲਾਸ਼ ਪਰਬਤ ਦੇ ਉੱਪਰ ਗ੍ਰੈਵਿਟੇਸ਼ਨਲ ਫੋਰਸ ਜਾਂ ਕਿ ਇਹ ਗੁਰੂਤਵਾਕਰਸ਼ਣ ਬਲ ਬਦਲ ਜਾਂਦਾ ਸੀ। ਕਦੇ ਇਹ ਗ੍ਰੈਵਿਟੇਸ਼ਨਲ ਫੋਰਸ ਬਹੁਤ ਜ਼ਿਆਦਾ ਹੋ ਜਾਂਦੀ ਸੀ ਤਾਂ ਕਦੇ ਬਹੁਤ ਜ਼ਿਆਦਾ ਘਟ ਜਾਂਦੀ ਸੀ। ਗ੍ਰੈਵਿਟੇਸ਼ਨਲ ਫੋਰਸ ਘਟਣ ਦੇ ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਇਹ ਕਿ ਕੈਲਾਸ਼ ਪਰਬਤ ਦੇ ਥੱਲੇ ਕੋਈ ਵੋਲਕੀਨੋ ਹੈ ਜਾਂ ਕਿ ਇਹ ਜਵਾਲਾਮੁਖੀ ਹੈ। ਦੂਸਰਾ ਇਹ ਕਿ ਕੈਲਾਸ਼ ਪਰਬਤ ਦੇ ਅੰਦਰ ਕੋਈ ਬਹੁਤ ਲੰਬੀ ਗੁਫਾ ਹੈ ਜਿਹੜੀ ਸਿੱਧੀ ਧਰਤੀ ਦੇ ਅੰਦਰ ਤੱਕ ਜਾਂਦੀ ਹੈ। ਦੂਜਾ ਜਿਹੜਾ ਗੁਫਾ ਵਾਲਾ ਰੀਜ਼ਨ ਹੈ ਉਹ ਕਿਤੇ ਨਾ ਕਿਤੇ ਠੀਕ ਲੱਗਦਾ ਹੈ, ਕਿਉਂਕਿ ਹਿੰਦੂ ਧਾਰਮਿਕ ਗ੍ਰੰਥਾਂ ਦੇ ਵਿੱਚ ਇਸ ਦੇ ਬਾਰੇ ਲਿਖਿਆ ਹੋਇਆ ਹੈ। ਪੁਰਾਣੇ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਕੈਲਾਸ਼ ਪਰਬਤ ਦੇ ਅੰਦਰ ਇੱਕ ਬਹੁਤ ਜ਼ਿਆਦਾ ਐਡਵਾਂਸ ਸਿਵਲਾਈਜੇਸ਼ਨ ਰਹਿੰਦੀ ਹੈ। ਹੁਣ ਆਪਾਂ ਆਉਂਦੇ ਹਾਂ ਤੀਜੇ ਪੁਆਇੰਟ ਤੇ, ਦਾ ਟਾਈਮ ਡਿਕਲੇਰੇਸ਼ਨ ਥਿਊਰੀ ਤੇ। ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਮੈਂ ਤੁਹਾਨੂੰ ਦੱਸਿਆ ਸੀ ਕਿ ਕੁਝ ਪਰਬਤ ਆਰੋਹੀ ਜਦੋਂ ਕੈਲਾਸ਼ ਪਰਬਤ ਦੇ ਉੱਪਰ ਚੜ੍ਹਨ ਲੱਗਦੇ ਨੇ ਤਾਂ ਉਹਨਾਂ ਦੇ ਨਾਲ ਕੀ ਹੁੰਦਾ ਹੈ, ਉਹਨਾਂ ਦੇ ਨਹੁੰ ਵੱਧ ਜਾਂਦੇ ਨੇ, ਉਹਨਾਂ ਦੇ ਵਾਲ ਵੱਧ ਜਾਂਦੇ ਨੇ, ਯਾਨੀ ਕਿ ਉਹਨਾਂ ਦੀ ਉਮਰ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਧਣ ਲੱਗ ਜਾਂਦੀ ਹੈ। ਅਜਿਹਾ ਉਹਨਾਂ ਦੇ ਨਾਲ ਨਹੀਂ ਹੋਇਆ, ਹੋਰ ਵੀ ਕਈ ਜਣਿਆਂ ਦੇ ਨਾਲ ਹੋਇਆ ਸੀ ਜਿਨ੍ਹਾਂ ਜਿਨ੍ਹਾਂ ਨੇ ਵੀ ਕੈਲਾਸ਼ ਪਰਬਤ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕੀਤੀ ਸੀ। ਮਤਲਬ ਕਿ ਕੋਈ ਨਾ ਕੋਈ ਚੀਜ਼ ਤਾਂ ਜ਼ਰੂਰ ਹੈ ਕੈਲਾਸ਼ ਪਰਬਤ ਦੇ ਉੱਪਰ ਜਿਹੜੀ ਸਮੇਂ ਦੀ ਸਪੀਡ ਨੂੰ ਬਹੁਤ ਜ਼ਿਆਦਾ ਤੇਜ਼ ਕਰ ਦਿੰਦੀ ਹੈ। ਜਦੋਂ ਇਸ ਚੀਜ਼ ਦੇ ਉੱਪਰ ਵੀ ਰਿਸਰਚ ਕੀਤੀ ਗਈ ਤਾਂ ਸਾਇੰਟਿਸਟਾਂ ਨੇ ਇਸ ਚੀਜ਼ ਨੂੰ ਵੀ ਐਕਸਪਲੇਨ ਕਰ ਦਿੱਤਾ ਕਿ ਕੈਲਾਸ਼ ਪਰਬਤ ਦੇ ਉੱਪਰ ਚੜ੍ਹਨ ਵਾਲਾ ਇਨਸਾਨ ਇੱਕਦਮ ਕਿਵੇਂ ਬੁੱਢਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਇੰਟਿਸਟ ਇਸ ਦੇ ਕਈ ਕਾਰਨ ਦੱਸਦੇ ਨੇ। ਪਹਿਲਾ ਕਾਰਨ ਉਹ ਦੱਸਦੇ ਨੇ ਯੂਵੀ ਰੇਜ਼। ਪਹਾੜਾਂ ਦੇ ਉੱਪਰ ਯੂਵੀ ਰੇਜ਼ ਬਹੁਤ ਜ਼ਿਆਦਾ ਹੁੰਦੀਆਂ ਨੇ, ਜਿਸ ਕਾਰਨ ਇਨਸਾਨ ਦੀ ਬਾਡੀ ਦੇ ਜਿਹੜੇ ਸੈੱਲ ਨੇ ਉਹ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਡੈਮੇਜ ਹੋਣ ਲੱਗ ਜਾਂਦੇ ਨੇ। ਜਦੋਂ ਜ਼ਿਆਦਾ ਸਪੀਡ ਦੇ ਨਾਲ ਇਨਸਾਨੀ ਚਮੜੀ ਦੇ ਸੈੱਲ ਡੈਮੇਜ ਹੁੰਦੇ ਨੇ ਤਾਂ ਸਾਡਾ ਸਰੀਰ ਉਸ ਸੈੱਲਾਂ ਨੂੰ ਰਿਪੇਅਰ ਕਰਨ ਦੀ ਕੋਸ਼ਿਸ਼ ਵੀ ਉਨੀ ਜ਼ਿਆਦਾ ਸਪੀਡ ਦੇ ਨਾਲ ਕਰਦਾ ਹੈ। ਇਸ ਕਾਰਨ ਜਿਹੜੀ ਚਮੜੀ ਹੁੰਦੀ ਹੈ ਇਸ ਦੀ ਏਜ ਵਧਣ ਲੱਗ ਜਾਂਦੀ ਹੈ ਤੇ ਸਾਨੂੰ ਅਜਿਹਾ ਫੀਲ ਹੋਣ ਲੱਗ ਜਾਂਦਾ ਹੈ ਕਿ ਅਸੀਂ ਬੁੱਢੇ ਹੋ ਰਹੇ ਹਾਂ। ਮਤਲਬ ਕਿ ਸਾਡੀ ਚਮੜੀ ਦੇ ਸੈੱਲ ਬਹੁਤ ਜ਼ਿਆਦਾ ਤੇਜ਼ੀ ਨਾਲ ਡੈਮੇਜ ਹੋ ਰਹੇ ਹੁੰਦੇ ਨੇ, ਪਰ ਉਹ ਉਨੀ ਛੇਤੀ ਰਿਪੇਅਰ ਨਹੀਂ ਹੋ ਪਾ ਰਹੇ।
ਇਸ ਕਾਰਨ ਸਾਨੂੰ ਫੀਲ ਹੁੰਦਾ ਹੈ ਕਿ ਅਸੀਂ ਬੁੱਢੇ ਹੋ ਰਹੇ ਹਾਂ, ਕਿਉਂਕਿ ਚਮੜੀ ਲਮਕਣ ਲੱਗ ਜਾਂਦੀ ਹੈ। ਤੇ ਦੂਜੇ ਸਾਇੰਟਿਸਟ ਇਸ ਦਾ ਕਾਰਨ ਦੱਸਦੇ ਨੇ ਲੋ ਆਕਸੀਜਨ। ਜਦੋਂ ਅਸੀਂ ਪਹਾੜਾਂ ਦੇ ਉੱਪਰ ਚੜ੍ਹਦੇ ਹਾਂ ਤਾਂ ਆਕਸੀਜਨ ਘਟਦੀ ਹੈ, ਤੇ ਜਦੋਂ ਆਕਸੀਜਨ ਘਟਦੀ ਹੈ ਤਾਂ ਮੈਟਾਬੋਲਿਜ਼ਮ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇਸ ਕਾਰਨ ਇਨਸਾਨ ਦੀ ਬਾਡੀ ਐਨਰਜੀ ਜ਼ਿਆਦਾ ਖਰਚ ਕਰਦੀ ਹੈ ਤੇ ਸਾਨੂੰ ਇਦਾਂ ਲੱਗਦਾ ਕਿ ਸਾਡਾ ਸਰੀਰ ਬੁੱਢਾ ਹੋ ਚੱਲਿਆ ਹੈ, ਕਿਉਂਕਿ ਬਹੁਤ ਜ਼ਿਆਦਾ ਤੇਜ਼ੀ ਨਾਲ ਜਿਹੜੀ ਸਾਡੇ ਸਰੀਰ ਦੇ ਅੰਦਰ ਫੈਟ ਹੁੰਦੀ ਹੈ ਉਹ ਬਰਨ ਹੋਣ ਲੱਗ ਜਾਂਦੀ ਹੈ। ਤੇ ਤੀਜੀ ਚੀਜ਼ ਜਿਹੜੀ ਇਨਸਾਨ ਦੀ ਬਾਡੀ ਤੇ ਅਸਰ ਪਾਉਂਦੀ ਹੈ ਜਦੋਂ ਇਨਸਾਨ ਕੈਲਾਸ਼ ਪਰਬਤ ਦੇ ਉੱਪਰ ਚੜ੍ਹਦਾ ਹੈ, ਉਹ ਚੀਜ਼ ਹੈ ਜੀ ਹਾਈ ਮੈਗਨੈਟਿਕ ਫੀਲਡ। ਜ਼ਿਆਦਾ ਮੈਗਨੈਟਿਕ ਫੀਲਡ ਹੋਣ ਦੇ ਕਾਰਨ ਜਿਹੜੀ ਸਾਡੀ ਬਾਡੀ ਦੇ ਅੰਦਰ ਹਾਰਮੋਨਸ ਹੁੰਦੇ ਨੇ ਉਹ ਇੱਕਦਮ ਡਿਸਬੈਲੈਂਸ ਹੋ ਜਾਂਦੇ ਨੇ, ਤੇ ਇਹ ਵੀ ਕਾਰਨ ਹੈ ਜਿਸ ਕਾਰਨ ਇਨਸਾਨ ਦਾ ਜਿਹੜਾ ਸਰੀਰ ਹੈ ਉਹ ਕੈਲਾਸ਼ ਪਰਬਤ ਦੇ ਉੱਪਰ ਜਦੋਂ ਚੜ੍ਹਦਾ ਹੈ ਤਾਂ ਤੇਜ਼ੀ ਦੇ ਨਾਲ ਬੁੱਢਾ ਹੋਣ ਲੱਗ ਜਾਂਦਾ ਹੈ। ਹੁਣ ਆਪਾਂ ਚੱਲਦੇ ਹਾਂ ਪੁਆਇੰਟ ਨੰਬਰ ਚਾਰ ਤੇ ਕਿ ਦੁਨੀਆ ਦਾ ਉਹ ਕਿਹੜਾ ਇਕਲੌਤਾ ਇਨਸਾਨ ਹੈ ਜਿਹੜਾ ਇਕੱਲਾ ਕੈਲਾਸ਼ ਪਰਬਤ ਦੇ ਉੱਪਰ ਚੜ੍ਹਿਆ ਹੈ। ਤੁਸੀਂ ਮਹਾਭਾਰਤ ਦੀ ਸਟੋਰੀ ਸੁਣੀ ਹੈ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਮਹਾਭਾਰਤ ਦੇ ਅੰਦਰ ਜਿਹੜੇ ਪਾਂਡਵ ਹੁੰਦੇ ਨੇ ਤੇ ਕੈਲਾਸ਼ ਪਰਬਤ ਦੇ ਸਿਖਰ ਤੇ ਸਿਰਫ ਇੱਕ ਹੀ ਪਾਂਡਵ ਪਹੁੰਚਦਾ ਹੈ ਤੇ ਉਸ ਦਾ ਨਾਮ ਹੁੰਦਾ ਹੈ ਯੁਧਿਸ਼ਠਰ। ਤੇ ਕਿਹਾ ਜਾਂਦਾ ਹੈ ਕਿ ਯੁਧਿਸ਼ਠਰ ਉਹ ਇਨਸਾਨ ਸੀ ਜਿਸ ਨੇ ਅੱਜ ਤੱਕ ਕੋਈ ਵੀ ਚੀਜ਼ ਬੁਰੀ ਨਹੀਂ ਕੀਤੀ ਸੀ, ਕਿਸੇ ਦਾ ਮਾੜਾ ਨਹੀਂ ਕੀਤਾ ਸੀ, ਤੇ ਇਹ ਇਨਸਾਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੀ ਝੂਠ ਨਹੀਂ ਬੋਲਿਆ ਸੀ। ਤੇ ਚੌਦ੍ਹਵੀਂ ਸਦੀ ਦੇ ਵਿੱਚ Tibet ਦੇ ਵਿੱਚ ਰਹਿਣ ਵਾਲਾ ਇੱਕ ਬੌਧ ਭਿਕਸ਼ੂ ਸੀ ਜਿਸ ਦਾ ਨਾਮ ਸੀ ਮਾਲਾਰੀਪਾ, ਤੇ ਅਜਿਹਾ ਮੰਨਿਆ ਜਾਂਦਾ ਹੈ ਕਿ ਇਹ Tibet ਦਾ ਬੌਧ ਭਿਕਸ਼ੂ ਵੀ ਆਪਣੀ ਅਧਿਆਤਮਕ ਪਾਵਰ ਦੇ ਨਾਲ, ਅਧਿਆਤਮਕ ਸ਼ਕਤੀ ਦੇ ਨਾਲ ਕੈਲਾਸ਼ ਪਰਬਤ ਦੇ ਉੱਪਰ ਚੜ੍ਹ ਗਿਆ ਸੀ। ਪਰ ਅਜਿਹਾ ਕੱਲਾ Tibet ਦੇ ਵਿੱਚ ਹੀ ਕਿਹਾ ਜਾਂਦਾ ਹੈ, ਉੱਥੋਂ ਦੇ ਲੋਕਲਸ ਦਾ ਇਹ ਮੰਨਣਾ ਹੈ ਕਿ ਮਿਲਰੇਪਾ ਹੀ ਇੱਕ ਅਜਿਹਾ ਇਨਸਾਨ ਹੈ ਜਿਹੜਾ ਆਪਣੀ ਅਧਿਆਤਮਕ ਜਾਂ ਕਿ ਸਪਿਰਚੁਅਲ ਪਾਵਰ ਦੇ ਨਾਲ ਕੈਲਾਸ਼ ਪਰਬਤ ਦੇ ਉੱਪਰ ਚੜ੍ਹ ਗਿਆ ਸੀ। ਅਜਿਹੇ ਹੋਰ ਵੀ ਪਤਾ ਹੀ ਨਹੀਂ ਕਿੰਨੇ ਕੁ ਸਵਾਲ ਨੇ ਜਿਨ੍ਹਾਂ ਦਾ ਜਵਾਬ ਹਜੇ ਤੱਕ ਵੀ ਕਿਸੇ ਨੂੰ ਨਹੀਂ ਮਿਲਿਆ। ਇੱਕ ਤਾਂ ਇਹ ਕਿ ਚਾਈਨਾ ਦੀ ਗਵਰਨਮੈਂਟ ਨੇ ਇਸ ਦੇ ਉੱਪਰ ਚੜ੍ਹਾਈ ਕਿਉਂ ਬੈਨ ਕਰਤੀ, ਉਹ ਇਸ ਦਾ ਰੀਜਨ ਪ੍ਰੋਪਰ ਕਿਉਂ ਨਹੀਂ ਦੱਸਦੇ ਵੀ ਅਸੀਂ ਕਾਹਤੋਂ ਨਹੀਂ ਚੜ੍ਹਨ ਦਿੰਦੇ ਕੈਲਾਸ਼ ਪਰਬਤ ਦੇ ਉੱਪਰ ਕਿਸੇ ਨੂੰ। ਦੂਜਾ ਇਹ ਕਿ ਕੈਲਾਸ਼ ਪਰਬਤ ਦੇ ਉੱਪਰ ਦੀ ਕੋਈ ਵੀ ਫਲਾਈਟ ਕਿਉਂ ਨਹੀਂ ਉੱਡਣ ਦਿੱਤੀ ਜਾਂਦੀ, ਨੋ ਫਲਾਈ ਜ਼ੋਨ ਕਿਉਂ ਘੋਸ਼ਿਤ ਕੀਤਾ ਹੋਇਆ ਹੈ ਉਹਨੇ ਏਰੀਏ ਨੂੰ। ਇਸ ਤੋਂ ਅਗਲਾ ਸਵਾਲ ਕਿ Mount Kailash ਦੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਭੁਚਾਲ ਆਉਂਦੇ ਨੇ, ਪਰ ਅੱਜ ਤੱਕ Mount Kailash ਜਾਂ ਕੀ ਕੈਲਾਸ਼ ਪਰਬਤ ਦੇ ਉੱਪਰ ਇੱਕ ਵੀ ਭੁਚਾਲ ਰਿਕਾਰਡ ਨਹੀਂ ਕੀਤਾ ਗਿਆ। ਕਿ ਸੱਚੀ ਮੁੱਚੀ ਕੋਈ ਐਡਵਾਂਸ ਸਿਵਲਾਈਜੇਸ਼ਨ ਹਜੇ ਵੀ ਅੰਦਰ ਰਹਿੰਦੀ ਹੈ ਕੈਲਾਸ਼ ਪਰਬਤ ਦੇ? ਕੈਲਾਸ਼ ਪਰਬਤ ਦੇ ਅੰਦਰ ਕੀ ਸ਼ਿਵ ਭਗਵਾਨ ਦਾ ਵਾਸ ਹੈ? ਅਜਿਹੀਆਂ ਪਤਾ ਹੀ ਨਹੀਂ ਕਿੰਨੀਆਂ ਗੱਲਾਂ ਨੇ ਜਿਹੜੀਆਂ ਹਜੇ ਵੀ ਭੇਤ ਭਰੀਆਂ ਨੇ, ਜਿਨ੍ਹਾਂ ਦੇ ਬਾਰੇ ਹਜੇ ਨਹੀਂ ਪਤਾ। ਇੰਨੀ ਜ਼ਿਆਦਾ ਐਡਵਾਂਸ ਟੈਕਨੋਲੋਜੀ ਹੋਣ ਦੇ ਬਾਵਜੂਦ ਵੀ ਸਾਇੰਸ ਦੇ ਪੱਲੇ ਹਜੇ ਕੱਖ ਨਹੀਂ ਪਿਆ ਕੈਲਾਸ਼ ਪਰਬਤ ਦੇ ਬਾਰੇ। ਇਸ ਜੀ ਕੈਲਾਸ਼ ਪਰਬਤ ਦੇ ਨਾਲ ਜੁੜੀ ਹੋਈ ਕੁਝ ਰੌਚਕ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ। ਤੁਹਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।